ਹਾਂਜੀ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਅਸੀਂ ਸਾਰੇ ਜਣੇ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਤਾਂ ਹੀ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਜਣੇ ਇਹਦੇ 'ਚ ਪਾਰਟੀਸਪੇਟ ਕਰਨ। ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਰੁਚੀ ਦਿਖਾਓ, ਆਪਣੀਆਂ ਵੋਟਾਂ ਬਣਾਓ, ਚੰਗੇ ਉਮੀਦਵਾਰਾਂ ਦੀ ਚੋਣ ਕਰਕੇ ਆਪਾਂ ਜੇ ਸੇਵਾ ਸਿਮਰਨ ਵਾਲੇ, ਸਬਰ ਸੰਤੋਖ ਵਾਲੇ, ਜਿਹੜੀ ਤੇ ਇਹੋ ਜਿਹਾ ਆਗੂਆਂ ਨੂੰ ਅੱਗੇ ਲੈ ਕੇ ਆਈਏ, ਜਿਹੜੀ ਸਾਡੀਆਂ ਸੰਸਥਾਵਾਂ ਜੋ ਜਿਨ੍ਹਾਂ ਵਾਸਤੇ ਹੋਣ ਚਾਹੀਆਂ ਉਹਨਾਂ ਮੰਤਵਾਂ ਨੂੰ ਪੂਰਾ ਕਰਨ।
ਜਿੱਦਾਂ ਕਿ ਹੁਣ ਭਾਈ ਸਾਹਿਬ ਜੇਲ੍ਹ ਦੇ ਵਿੱਚ ਨੇ, ਤੇ Khadur Sahib ਹਲਕੇ ਦੇ ਲੋਕਾਂ ਵਾਸਤੇ ਤੁਸੀਂ ਕੀ ਪਹਿਲ ਕਦਮੀ ਕਰ ਰਹੇ ਹੋ?
ਨਹੀਂ, ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਲੋਕਾਂ ਦੀ ਜਿਹੜੀ ਆਵਾਜ਼ ਆ, ਲੋਕਾਂ ਦੀ ਰਾਏ ਆ, ਉਹਦਾ ਸਨਮਾਨ ਕਰਦੇ ਹੋਏ ਸਰਕਾਰ ਨੂੰ ਉਹਨਾਂ ਦੇ ਨੁਮਾਇੰਦੇ ਨੂੰ ਇੱਥੇ ਛੱਡਣਾ ਚਾਹੀਦਾ। ਉਹ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੇ, ਸਾਡੇ Punjab ਦੇ ਜਾਂ ਸਿੱਖਾਂ ਦੇ ਜਿਹੜੇ ਮਸਲੇ ਆ ਉਹ ਪਾਰਲੀਮੈਂਟ 'ਚ ਰੱਖੇ ਜਾਣ, ਉਹਨਾਂ 'ਤੇ ਕੋਈ ਸਰਕਾਰ ਦਾ ਧਿਆਨ ਦਵਾ ਕੇ ਉਹਨਾਂ ਤੋਂ ਕੋਈ ਇਨਸਾਫ ਮੰਗੀਏ ਅਸੀਂ। ਉੱਦਾਂ ਦੇ ਹੋਰ ਚੀਜ਼ਾਂ 'ਤੇ ਤਾਂ ਬੜੀ ਨਜ਼ਰ ਰੱਖੀ ਜਾ ਰਹੀ ਆ। ਸਾਡੇ ਕਿਸੇ ਨੇ ਸਾਨੂੰ ਵੋਟ ਪਾਈ ਹੈ ਤਾਂ ਉਹਦੇ ਪਿੱਛੇ ਲੱਗਿਆ ਜਾ ਸਕਦਾ, ਉਹਦੇ ਝੂਠੇ ਪਰਚੇ ਕੀਤੇ ਜਾ ਸਕਦੇ ਆ। ਅਤੇ ਤੁਸੀਂ ਜਿਹੜੇ ਤੁਹਾਡੀ ਡਿਊਟੀ ਬਣਦੀ ਆ, ਜਿਹੜੇ ਤੁਹਾਡੇ ਸਰੇਆਮ ਤੁਹਾਡੇ ਧਿਆਨ 'ਚ ਆ ਰਿਹਾ ਕਿ ਇਹੋ ਜਿਹੇ ਹਾਲਾਤ ਬਣੇ, ਗੋਲੀ ਮਾਰਨ ਲੱਗਿਆ ਕੋਈ ਨਹੀਂ ਦੇਖਦਾ, ਕੋਈ ਫਿਰੌਤੀਆਂ ਦਿਨ ਦਿਹਾੜੇ ਹੋ ਰਹੀਆਂ, ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਪੁਲਿਸ ਨੂੰ ਵੀ ਅਸੀਂ ਅਪੀਲ ਕਰਦੇ ਕਿ ਤੁਸੀਂ ਇਹ ਰਾਜਨੀਤਿਕ ਦਬਾਅ ਤੋਂ ਉੱਪਰ ਉੱਠ ਕੇ ਇਹ ਕੰਮ ਕਰੋ ਅਤੇ ਲੋਕਾਂ ਨੂੰ ਇਨਸਾਫ ਦਿਓ।
ਇੱਕ ਜਿਹੜੀ ਐਮਪੀ ਦੀ ਪੋਸਟ ਹੁੰਦੀ ਆ, ਇੱਕ ਐਮਐਲਏ ਤੋਂ ਉੱਤੇ ਦੀ ਪੋਸਟ ਹੁੰਦੀ ਆ, ਲੇਕਿਨ ਆਪਣੇ Khadur Sahib ਹਲਕੇ ਦੇ ਵਿੱਚ ਜਿਹੜਾ ਵਾ ਇਸ ਵੇਲੇ ਐਮਐਲਏ ਜਿਹੜੇ ਨੇ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਐਮਐਲਏ ਆਪਣੇ ਜਿੱਦਾਂ ਸਭਰਾਵਾਂ ਲਾਗੇ ਆ ਖੱਡਾਂ ਚੱਲ ਰਹੀਆਂ ਨੇ ਰੇਤਾਂ ਦੀਆਂ, ਨਜਾਇਜ਼ ਮਾਈਨਿੰਗ ਦਿਨ ਰਾਤ ਸ਼ਰੇਆਮ ਹੋ ਰਹੀ ਆ, ਉਹ ਸਾਰੇ ਮਸਲਿਆਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਨਹੀਂ, ਇਹ ਤੇ ਜੀ ਸਰਕਾਰਾਂ ਦੀ ਮਿਲੀ ਭੁਗਤ, ਜਿਹੜੇ ਕਰਪਸ਼ਨ ਦਾ ਜਿਹੜੀ ਹੱਦ ਇੰਨੀ ਵਧੀ ਹੋਈ ਆ, ਸਾਡੇ ਲੀਡਰਾਂ 'ਚ ਪੈਸੇ ਦੀ ਏਡੀ ਵੱਡੀ ਭੁੱਖ ਆ ਕਿ ਉਹ ਕੋਈ ਵੀ ਜਾਇਜ਼ ਨਜਾਇਜ਼ ਖੱਡਾਂ ਦੇ ਲਾ ਲਓ, ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵਮੈਂਟ ਲਾ ਲਓ, ਇਹ ਸਾਰਾ ਕੁਝ ਹੋ ਰਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਚਾਹੁੰਦੇ ਹਾਂ ਕਿ ਇਹ 'ਤੇ ਦੁਬਾਰਾ ਗੌਰ ਕਰੋ। ਜੇ ਲੋਕਾਂ ਨੂੰ ਤੁਹਾਨੂੰ ਚੁਣ ਕੇ ਬਣਾਇਆ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ ਜ਼ਿੰਮਾ ਤੁਹਾਡੇ ਆ, Punjab ਦੇ ਹੱਕਾਂ ਹਕੂਕਾਂ ਨੂੰ ਬਚਾ ਕੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਆ, ਉਹਦੇ ਵੱਲ ਧਿਆਨ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit WebTV. ਅੱਜ ਆਪਾਂ Jalandhar ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਪੀਸੀ ਰੱਖੀ ਸੀਗੀ ਭਾਈ ਅੰਮ੍ਰਿ/ਤਪਾਲ ਸਿੰਘ ਦੇ ਫਾਦਰ ਸਾਹਿਬ ਵੱਲੋਂ ਤੇ ਐਮਪੀ ਸਰਬਜੀਤ ਸਿੰਘ ਫਰੀਦਕੋਟ ਸਾਹਿਬ ਵੱਲੋਂ, ਤੇ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਕਿਸ ਮੁੱਦੇ ਤੇ ਲੈ ਕੇ ਉਹਨਾਂ ਨੇ ਅੱਜ Press Conference ਕੀਤੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਤੁਸੀਂ Press Conference ਕੀਤੀ ਆ, ਕਿਹੜੇ ਮੁੱਦਿਆਂ ਨੂੰ ਲੈ ਕੇ Press Conference ਕੀਤੀ ਗਈ?
ਇਹ ਜਿਹੜੀ ਸਾਡੀ ਕੌਮ ਨਾਲ, ਸਾਡੇ Punjab ਨਾਲ ਸੰਬੰਧਿਤ ਜਿਹੜਾ ਸਾਡੀ ਨੌਜਵਾਨੀ ਨਸ਼ਿਆਂ 'ਚ ਗਰਕ ਰਹੀ ਆ, ਸਾਡੇ ਬੇਅਦਬੀਆਂ ਦਾ ਕੋਈ ਇਨਸਾਫ ਨਹੀਂ ਹੋ ਰਿਹਾ, ਸਾਡੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਹੈ, ਉਹ ਧਰਨਿਆਂ 'ਤੇ ਬੈਠੇ ਆ। ਅਤੇ ਇਹ ਜਿਹੜੇ ਹੋਰ ਸਾਰੇ ਮਸਲੇ ਆ, Punjab 'ਚ Law And Order ਦਾ ਮਸਲਾ ਇਹੋ ਜਿਹਾ ਕਿ ਜੇ ਕੋਈ ਵਪਾਰੀ ਆ ਜਾਂ ਕੋਈ ਥੋੜ੍ਹਾ ਰੋਟੀ ਪਾਣੀ ਖਾਣ ਵਾਲਾ ਬੰਦਾ, ਉਹਨੂੰ ਧਮਕੀਆਂ, ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਕਿ ਤੁਸੀਂ ਇਹ ਦਿਓ। ਇਹੋ ਜਿਹੇ ਹਾਲਾਤਾਂ 'ਚ ਮੇਰਾ ਖਿਆਲ ਹੈ ਕਿ ਬਹੁਤ ਬੁਰੇ ਹਾਲਾਤ ਹੋਏ ਪਏ ਆ। ਇਹ ਸਾਰਿਆਂ ਨੂੰ ਅਸੀਂ ਵਿਚਾਰਦੇ ਹੋਏ ਇਹ ਕਰਕੇ ਤੇ ਪੰਥਕ ਇਕੱਤਰਤਾ ਕਰਕੇ ਤੇ ਅਸੀਂ ਇਹ ਸੋਚਦੇ ਹਾਂ ਕਿ ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਤੈਅ ਹੋਵੇ ਕਿ ਇਹ ਜੋ Punjab ਨੂੰ ਇਹੋ ਜਿਹੇ ਹਾਲਾਤਾਂ 'ਚੋਂ ਬਾਹਰ ਕੱਢਿਆ ਜਾ ਸਕੇ।
ਭਾਈ ਸਾਹਿਬ, ਜਿੱਦਾਂ ਤੁਸੀਂ ਲਾਈਨ ਆਫ ਆਰਡਰ ਦੀ ਗੱਲ ਕੀਤੀ ਆ ਤੇ ਆਪਣਾ ਹਲਕਾ ਤੁਹਾਡਾ ਪੈਂਦਾ Khadur Sahib. Khadur Sahib ਹਲਕੇ ਦੇ ਵਿੱਚ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ। ਚੋਹਲਾ ਸਾਹਿਬ ਪੈਂਦਾ Khadur Sahib ਦੇ ਵਿੱਚ, ਉਹਦੇ ਇੱਕ ਦੁਕਾਨਦਾਰ ਦੇ ਸ਼ਰੇਆਮ ਜਿਹੜਾ ਦਿਨ ਦਿਹਾੜੇ ਦੁਪਹਿਰੇ ਗੋਲੀਆਂ ਮਾਰ ਕੇ ਚਲ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਵਾਰ-ਵਾਰ ਜਿਹੜੇ ਦੁਕਾਨਾਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ ਤੇ ਦੁਕਾਨਾਂ ਵਾਲੇ ਦੁਕਾਨਾਂ ਖੋਲ੍ਹਣ ਤੋਂ ਡਰਦੇ ਨੇ, ਤੇ ਉੱਥੋਂ ਦੇ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਮਾਹੌਲ ਨੂੰ ਕਿਵੇਂ ਵੇਖਦੇ ਹੋ?
ਨਹੀਂ, ਅਸੀਂ ਤੇ ਸਰਕਾਰ ਨੂੰ ਕਹਿ ਰਹੇ ਹਾਂ ਕਿ ਤੁਸੀਂ ਉੱਦਾਂ ਦੇ ਹੋਰ ਚੀਜ਼ਾਂ ਤੇ ਤਾਂ ਬੜੀ ਨਜ਼ਰ ਰੱਖੀ ਜਾ ਰਹੀ ਆ। ਸਾਡੇ ਕਿਸੇ ਨੇ ਸਾਨੂੰ ਵੋਟ ਪਾਈ ਹੈ ਤਾਂ ਉਹਦੇ ਪਿੱਛੇ ਲੱਗਿਆ ਜਾ ਸਕਦਾ, ਉਹਦੇ ਝੂਠੇ ਪਰਚੇ ਕੀਤੇ ਜਾ ਸਕਦੇ ਆ। ਤੇ ਤੁਸੀਂ ਜਿਹੜੇ ਤੁਹਾਡੀ ਡਿਊਟੀ ਬਣਦੀ ਆ, ਜਿਹੜੇ ਤੁਹਾਡੇ ਸਰੇਆਮ ਤੁਹਾਡੇ ਧਿਆਨ 'ਚ ਆ ਰਿਹਾ ਕਿ ਇਹੋ ਜਿਹੇ ਹਾਲਾਤ ਬਣੇ, ਗੋਲੀ ਮਾਰਨ ਲੱਗਿਆ ਕੋਈ ਨਹੀਂ ਦੇਖਦਾ, ਕੋਈ ਫਿਰੌਤੀਆਂ ਦਿਨ ਦਿਹਾੜੇ ਹੋ ਰਹੀਆਂ, ਇਹਦੇ ਵਾਸਤੇ ਮੇਰੇ ਖਿਆਲ ਹੈ ਕਿ ਪੁਲਿਸ ਨੂੰ ਵੀ ਅਸੀਂ ਅਪੀਲ ਕਰਦੇ ਕਿ ਤੁਸੀਂ ਇਹ ਰਾਜਨੀਤਿਕ ਦਬਾਅ ਤੋਂ ਉੱਪਰ ਉੱਠ ਕੇ ਇਹ ਕੰਮ ਕਰੋ ਤੇ ਲੋਕਾਂ ਨੂੰ ਇਨਸਾਫ ਦਿਓ।
ਇੱਕ ਜਿਹੜੀ ਐਮਪੀ ਦੀ ਪੋਸਟ ਹੁੰਦੀ ਆ, ਇੱਕ ਐਮਐਲਏ ਤੋਂ ਉੱਤੇ ਦੀ ਪੋਸਟ ਹੁੰਦੀ ਆ, ਲੇਕਿਨ ਆਪਣੇ Khadur Sahib ਹਲਕੇ ਦੇ ਵਿੱਚ ਜਿਹੜਾ ਵਾ ਇਸ ਵੇਲੇ ਐਮਐਲਏ ਜਿਹੜੇ ਨੇ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਐਮਐਲਏ ਆਪਣੇ ਜਿੱਦਾਂ ਸਭਰਾਵਾਂ ਲਾਗੇ ਆ ਖੱਡਾਂ ਚੱਲ ਰਹੀਆਂ ਨੇ ਰੇਤਾਂ ਦੀਆਂ, ਨਜਾਇਜ਼ ਮਾਈਨਿੰਗ ਦਿਨ ਰਾਤ ਸ਼ਰੇਆਮ ਹੋ ਰਹੀ ਆ, ਉਹ ਸਾਰੇ ਮਸਲਿਆਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਨਹੀਂ, ਇਹ ਤੇ ਜੀ ਸਰਕਾਰਾਂ ਦੀ ਮਿਲੀ ਭੁਗਤ, ਜਿਹੜੇ ਕਰਪਸ਼ਨ ਦਾ ਜਿਹੜੀ ਹੱਦ ਇੰਨੀ ਵਧੀ ਹੋਈ ਆ, ਸਾਡੇ ਲੀਡਰਾਂ 'ਚ ਪੈਸੇ ਦੀ ਏਡੀ ਵੱਡੀ ਭੁੱਖ ਆ ਕਿ ਉਹ ਕੋਈ ਵੀ ਜਾਇਜ਼ ਨਜਾਇਜ਼ ਖੱਡਾਂ ਦੇ ਲਾ ਲਓ, ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵਮੈਂਟ ਲਾ ਲਓ, ਇਹ ਸਾਰਾ ਕੁਝ ਹੋ ਰਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਚਾਹੁੰਦੇ ਹਾਂ ਕਿ ਇੱਥੇ ਦੁਬਾਰਾ ਗੌਰ ਕਰੋ। ਜੇ ਲੋਕਾਂ ਨੂੰ ਤੁਹਾਨੂੰ ਚੁਣ ਕੇ ਬਣਾਇਆ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ ਜ਼ਿੰਮਾ ਤੁਹਾਡੇ ਆ, Punjab ਦੇ ਹੱਕਾਂ ਹਕੂਕਾਂ ਨੂੰ ਬਚਾ ਕੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਆ, ਉਹਦੇ ਵੱਲ ਧਿਆਨ ਦਿਓ।
ਜਿੱਦਾਂ ਕਿ ਹੁਣ ਭਾਈ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਤੁਸੀਂ ਉਹਨਾਂ ਦੀ ਸਾਰੀ ਪੈਰਵਾਈ ਤੁਸੀਂ ਕੀਤੀ, ਜਿਹੜੀਆਂ ਇਲੈਕਸ਼ਨ ਹੋਈਆਂ ਜਾਂ ਇਲੈਕਸ਼ਨ ਕੰਪੇਨ ਚੱਲੀਆਂ ਸੀ, ਲੇਕਿਨ ਇਸ ਵੇਲੇ Khadur Sahib ਹਲਕਾ ਜਿਹੜਾ ਇੱਕ ਲਵਾਰਸ ਹੋਇਆ ਪਿਆ ਵਾ, ਉੱਥੇ ਕਿਸੇ ਦੀ ਕੋਈ ਪੁੱਛਤਾਛ ਨਹੀਂ ਹੋ ਰਹੀ, ਤੇ Khadur Sahib ਹਲਕੇ ਦੇ ਲੋਕਾਂ ਵਾਸਤੇ ਤੁਸੀਂ ਕੀ ਪਹਿਲ ਕਦਮੀ ਕਰ ਰਹੇ ਹੋ?
ਨਹੀਂ, ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਲੋਕਾਂ ਦੀ ਜਿਹੜੀ ਆਵਾਜ਼ ਆ, ਲੋਕਾਂ ਦੀ ਰਾਏ ਆ, ਉਹਦਾ ਸਨਮਾਨ ਕਰਦੇ ਹੋਏ ਸਰਕਾਰ ਨੂੰ ਉਹਨਾਂ ਦੇ ਨੁਮਾਇੰਦੇ ਨੂੰ ਇੱਥੇ ਛੱਡਣਾ ਚਾਹੀਦਾ। ਉਹ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੇ, ਸਾਡੇ Punjab ਦੇ ਜਾਂ ਸਿੱਖਾਂ ਦੇ ਜਿਹੜੇ ਮਸਲੇ ਆ ਉਹ ਪਾਰਲੀਮੈਂਟ 'ਚ ਰੱਖੇ ਜਾਣ, ਉਹਨਾਂ 'ਤੇ ਕੋਈ ਸਰਕਾਰ ਦਾ ਧਿਆਨ ਦਵਾ ਕੇ ਉਹਨਾਂ ਤੋਂ ਕੋਈ ਇਨਸਾਫ ਮੰਗੀਏ ਅਸੀਂ।
ਜਿੱਦਾਂ ਕਿ ਹੁਣ ਇੱਕ ਭਾਈ ਸਾਹਿਬ ਦੇ ਛੋਟੇ ਬ੍ਰਦਰ ਦੇ ਉੱਤੇ ਜਿਹੜਾ ਇੱਕ ਕੇਸ ਪਾਇਆ ਗਿਆ ਨਸ਼ੇ ਦਾ, ਉਹ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਤਲਬ ਉਹਦਾ ਡੋਪ ਟੈਸਟ ਵੀ ਕੀਤਾ ਵਾ ਤੇ ਡੋਪ ਦੇ ਤੇ ਵਿੱਚ ਜਿਹੜਾ ਨਸ਼ਾ ਆਇਆ ਵਾ, ਤੇ ਉਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਉਹ ਜੀ ਤੈਨੂੰ ਦੱਸਿਆ ਜਿੱਦਾਂ ਕੋਈ ਵੀ ਬੰਦਾ ਜਿਹੜਾ Punjab ਦੇ ਹਾਲਾਤ ਦੇ ਜਾਂ ਇਹਨਾਂ ਸਰਕਾਰਾਂ ਦੇ ਖਿਲਾਫ ਕੋਈ ਆਵਾਜ਼ ਚੁੱਕਦਾ ਹੱਕ ਸੱਚ ਦੀ, ਤੇ ਉਹਦੇ ਤੇ ਜਿੱਦਾਂ ਅੰਮ੍ਰਿਤਪਾਲ ਤੇ ਵੀ ਨਜਾਇਜ਼ ਜਿੱਦਾਂ ਕਰਕੇ ਕੀਤਾ ਗਿਆ। ਹੁਣ ਅਸੀਂ ਉਹਨਾਂ ਦੀ ਮੂਵਮੈਂਟ ਨੂੰ ਅੱਗੇ ਵਧਾ ਰਹੇ ਹਾਂ, ਲੋਕਾਂ 'ਚ ਜਾ ਰਹੇ ਹਾਂ, ਤਾਂ ਉਹ ਸਾਨੂੰ ਰੋਕਣ ਦੀ ਵਜ੍ਹਾ, ਸਾਨੂੰ ਘਰ ਬਿਠਾਉਣ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਜੀ।
ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਫਿਰ ਲੜੋਗੇ?
ਹਾਂਜੀ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਅਸੀਂ ਸਾਰੇ ਜਣੇ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਤਾਂ ਹੀ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਜਣੇ ਇਹਦੇ 'ਚ ਪਾਰਟੀਸਪੇਟ ਕਰਨ। ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਰੁਚੀ ਦਿਖਾਓ, ਆਪਣੀਆਂ ਵੋਟਾਂ ਬਣਾਓ, ਚੰਗੇ ਉਮੀਦਵਾਰਾਂ ਦੀ ਚੋਣ ਕਰਕੇ ਆਪਾਂ ਜੇ ਸੇਵਾ ਸਿਮਰਨ ਵਾਲੇ, ਸਬਰ ਸੰਤੋਖ ਵਾਲੇ, ਜਿਹੜੀ ਇਹੋ ਜਿਹਾ ਆਗੂਆਂ ਨੂੰ ਅੱਗੇ ਲੈ ਕੇ ਆਈਏ, ਜਿਹੜੀ ਸਾਡੀਆਂ ਸੰਸਥਾਵਾਂ ਜੋ ਜਿਨ੍ਹਾਂ ਵਾਸਤੇ ਹੋਣ ਚਾਹੀਦੀਆਂ ਉਹਨਾਂ ਮੰਤਵਾਂ ਨੂੰ ਪੂਰਾ ਕਰਨ।
ਧੰਨਵਾਦ ਜੀ। ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਭਾਈ ਅੰਮ੍ਰਿ/ਤ/ਪਾਲ ਸਿੰਘ ਦੇ ਪਿਤਾ ਜੀ ਇਹਨਾਂ ਦੱਸਿਆ ਕਿ ਜਿਹੜੇ Punjab ਦੇ ਵਿੱਚ ਮੁੱਦੇ ਚੱਲ ਰਹੇ ਨੇ, ਨਸ਼ੇ ਦੇ ਮੁੱਦੇ ਚੱਲ ਰਹੇ ਨੇ ਜਾਂ ਰੇਤ ਮਾਫੀਆ ਚੱਲ ਰਿਹਾ ਜਾਂ ਲਾਈਨ ਆਫ ਆਰਡਰ ਨੂੰ ਲੈ ਕੇ ਜਿਹੜੀ ਇਹਨਾਂ ਨੇ ਜੋ ਹਾਲਾਤ Punjab ਦੇ ਇਸ ਵੇਲੇ ਬਣੇ ਹੋਏ ਨੇ, ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਦਿਨ ਦਿਹਾੜੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਸੋ ਉਹਨਾਂ ਨੂੰ ਲੈ ਕੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਜਿਹੜੇ ਐਕਸ਼ਨ ਲਏ ਜਾਣਗੇ। ਸੋ ਨਾਲ ਹੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹ ਵੀ ਇਹਨਾਂ ਵੱਲੋਂ ਚੋਣਾਂ ਦੇ ਵਿੱਚ ਜਿਹੜਾ ਪਾਰਟੀਸਪੇਟ ਕੀਤਾ ਜਾਊਗਾ, ਚੋਣਾਂ ਲੜੀਆਂ ਜਾਣਗੀਆਂ। ਸੋ ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਜੁਗਰਾਜ ਸਿੰਘ ਦੀ ਵਿਸ਼ੇਸ਼ ਰਿਪੋਰਟ Jalandhar ਤੋਂ, Ajit WebTV. ਧੰਨਵਾਦ।